ਤਾਂ ਕਰਕੇ ਐ ਨੂੰ।
ਲੰਗਰ ਛਕਣ ਵਾਲੀਆਂ ਪੱਤਲਾਂ ਤੋਂ ਖਾਦ ਤਿਆਰ ਕਰਕੇ ਲੱਖਾਂ ਰੁਪਏ ਬਚਾ ਕੇ organic ਖੇਤੀ ਕਰ ਰਹੇ ਇਸ ਰਿਟਾਇਰਡ ਬੈਂਕ ਮੈਨੇਜਰ ਸਿੰਘ ਸਾਹਿਬ ਨੂੰ ਹੁਣ ਨਾ ਸਿਰਫ ਸਿੱਖ ਬਲਕਿ ਹਿੰਦੂ ਤੇ ਮੁਸਲਮਾਨ ਵੀ ਆਪਣੇ ਲੰਗਰਾਂ ਤੇ ਭੰਡਾਰਿਆਂ ਵਿੱਚ ਬੁਲਾਉਂਦੇ ਹਨ।
ਖੇਤਾਂ 'ਚ ਪਾਉਂਦੇ ਆ, ਉਹ ਕੋਈ ਦਵਾਈ ਨਹੀਂ ਛਿੜਕਦੇ,
ਔਰ ਕੋਈ ਖਾਦ ਬਾਹਰ ਬਾਜ਼ਾਰ ਤੋਂ ਨਹੀਂ ਖਰੀਦਦੇ?
ਨਹੀਂ ਖਰੀਦਦੇ ਉਹ ਵੀ, ਉਹ ਕੋਈ ਨਹੀਂ ਖਰੀਦਦੇ।
ਅੱਛਾ ਜੀ।
ਉਹ ਸਾਰੀ
ਔਰ ਕਿਸ ਤਰੀਕੇ ਦੀ ਖੇਤੀ ਹੁੰਦੀ ਹੈ ਜੀ ਇਹਦੇ ਨਾਲ?
ਸਰਦਾਰ ਸਾਹਿਬ ਦਾ ਯੂਨੀਕ ਕਨਸੈਪਟ ਵੇਖ ਕੇ ਉਹਨਾਂ ਨੂੰ amritsar municipal corporation ਦਾ ਬ੍ਰਾਂਡ ਅੰਬੈਸਡਰ ਬਣਾਇਆ ਗਿਆ ਹੈ।
ਇੱਥੇ ਦਸ ਹਜ਼ਾਰ ਦੇ ਕਰੀਬ ਸੰਗਤ ਆਈ ਹੋਈ ਹੈ, ਕਿਤੇ ਵੀ ਤੁਹਾਨੂੰ ਮਾੜਾ ਮੋਟਾ ਵੀ ਕੂੜਾ ਨਹੀਂ ਦਿਖੇਗਾ, ਕੋਈ ਪੱਤਲ ਖਿਲਰੀ ਨਹੀਂ ਦਿਖੇਗੀ,
ਹਾਂ ਹਾਂ ਹਾਂ
ਸਾਰਾ ਕੁਝ ਨਾਲ ਹੀ ਇਦਾਂ ਇਹਨਾਂ 'ਚ ਆਹ ਵੇਖੋ ਇੱਧਰ ਸਾਰੇ ਕੱਪ
ਕੋਈ ਕੱਪ ਨਹੀਂ ਖਿਲਰਿਆ ਦਿਖੇਗਾ।
ਹਾਂ।
ਪੰਜ ਸੱਤ ਹਜ਼ਾਰ ਬੰਦਾ ਲੰਗਰ ਛਕ ਕੇ, ਪੂਰੀ ਦੀ ਪੂਰੀ ਗਰਾਊਂਡ ਹੈ, ਇੱਕ ਕਿਤੇ ਤਿਨਕਾ ਨਹੀਂ ਹੋਏਗਾ।
ਸਿੰਘ ਸਾਹਿਬ ਕਿਸ ਤਰ੍ਹਾਂ ਇਹ ਸਭ ਕਰ ਰਹੇ ਹਨ, ਆਓ ਵੇਖਦੇ ਹਾਂ ਉਹਨਾਂ ਦਾ ਇਹ ਯੂਨੀਕ ਕਨਸੈਪਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਔਰ ਪਿੱਛੇ ਤੁਸੀਂ ਵੇਖ ਰਹੇ ਹੋ ਪੱਤਲਾਂ ਪਈਆਂ ਨੇ, ਪਰ ਇਹ ਪੱਤਲਾਂ ਹੁਣ ਆਮ ਪੱਤਲਾਂ ਨਹੀਂ ਰਹੀਆਂ। ਇਹਨਾਂ ਨੂੰ ਆਹ ਦੇਖੋ ਤੁਸੀਂ, ਇਹਨਾਂ ਨੂੰ ਪ੍ਰੋਸੈਸ ਤੋਂ ਗੁਜ਼ਾਰਿਆ ਜਾ ਰਿਹਾ। ਦੇਖੋ ਆਹ ਪ੍ਰੋਸੈਸ ਹੈ। ਆਹ ਸੂਏ ਤੁਸੀਂ ਵੇਖ ਰਹੇ ਹੋ, ਸਪੈਸ਼ਲ ਸੂਏ ਬਣਵਾਏ ਹੋਏ ਆ ਭਾਈ ਸਾਹਿਬ ਉਹਨਾਂ ਨੇ। ਔਰ ਜਿਵੇਂ ਲਿਖਿਆ ਵੀ ਹੋਇਆ, ਕਿਰਤ ਕਰੋ ਨਾਮ ਜਪੋ ਵੰਡ ਛਕੋ। ਲੇਕਿਨ ਵੰਡ ਕੇ ਛਕਣਾ ਕਿੱਦਾਂ ਹੈ, ਕਿਸ ਤਰੀਕੇ ਨਾਲ ਛਕਣਾ ਹੈ, ਕਿਸ ਸਲੀਕੇ ਨਾਲ ਛਕਣਾ ਹੈ, ਉਹ ਬੜਾ ਬਾਕਮਾਲ ਹੈ। ਇਸ ਵਕਤ ਤੁਸੀਂ ਵੇਖ ਰਹੇ ਹੋ ਸੂਏ ਬਣਾਏ ਗਏ ਨੇ ਔਰ ਸੂਇਆਂ ਦੇ ਵਿੱਚ ਆਹ ਰੱਸੀਆਂ ਵੀ ਪਈਆਂ ਹੋਈਆਂ ਨੇ। ਇਹਨਾਂ ਰੱਸੀਆਂ ਨੂੰ ਗੁਜ਼ਾਰਿਆ ਜਾਂਦਾ ਹੈ ਇਹਨਾਂ ਪੱਤਲਾਂ ਦੇ ਵਿੱਚ ਔਰ ਪੱਤਲਾਂ ਕੰਪੈਕਟ ਰੂਪ ਧਾਰ ਲੈਂਦੀਆਂ ਨੇ। ਮੈਂ ਆ ਦੇਖੋ ਤੁਸੀਂ, ਕਿਆ ਬਾਤ ਹੈ ਜੀ। ਔਰ ਹੁਣ ਇਹ ਰੱਸੀ ਉੱਪਰ ਤੋਂ ਕੱਟਤੀ, ਕਿਉਂਕਿ ਪੱਤਲਾਂ ਬੜਾ ਨੁਕਸਾਨ ਕਰਦੀਆਂ ਜਦੋਂ ਸੜਕਾਂ ਤੇ ਲੋਕੀ ਲੰਗਰ ਛਕ ਕੇ ਗੇਰ ਕੇ ਚਲੇ ਜਾਂਦੇ ਆ। ਆਹ ਦੇਖੋ ਤੁਸੀਂ, ਇੱਧਰ ਹੁਣ ਗੱਠ ਮਾਰ ਲਈ ਔਰ ਦੇਖੋ ਕਿਆ ਦਿਮਾਗ ਕਿਸ ਵੱਲ ਨੂੰ ਦਿਮਾਗ ਚੱਲਿਆ ਹੈ, ਕਿਆ ਦਿਮਾਗ ਨੇ ਖੋਜ ਕੀਤੀ ਹੈ। ਆਹ ਦੇਖੋ ਕਿੰਨੀ ਆਸਾਨੀ ਦੇ ਨਾਲ, ਨਾ ਹੀ ਹੱਥਾਂ ਨੂੰ ਲੱਗੀ, ਨਾ ਹੀ ਹੱਥ ਗੰਦੇ ਹੋਏ। ਔਰ ਆਹ ਦੇਖੋ ਕਿੰਨੀਆਂ ਰੱਸੀਆਂ ਭਾਈ ਸਾਹਿਬ ਲੈ ਕੇ ਆਏ ਹੋਏ ਨਾਲ ਆਪਣੇ, ਔਰ ਨਵੀਂ ਰੱਸੀ ਇੱਥੇ ਬੰਨ੍ਹ ਲਈ ਆ ਹੁਣ, ਤਾਂ ਕਿ ਹੁਣ ਕੋਈ ਵੀ ਆਉਂਦਾ ਨਾਲ ਦੀ ਨਾਲ, ਭਾਈ ਸਾਹਿਬ ਕੋਈ ਵੀ ਇੱਥੇ ਲੰਗਰ ਛਕ ਕੇ ਤੁਹਾਡੇ ਕੋਲ ਆਉਂਦਾ ਤੇ ਨਾਲ ਦੀ ਨਾਲ ਤੁਸੀਂ ਇਸ ਸੂਏ ਵਿੱਚੋਂ ਗੁਜ਼ਾਰ ਦਿੰਦੇ ਆ ਉਹਨੂੰ।
ਇੱਥੇ ਸਾਡੀ ਨਾ ਅੱਜ ਜਿਹੜੇ ਇੱਥੇ ਸਤਾਰਾਂ ਅਠਾਰਾਂ ਜਣੇ ਅਸੀਂ ਅੰਮ੍ਰਿਤਸਰ ਤੋਂ ਇਸ ਕੰਮ ਨੂੰ ਆਏ ਆ ਜੀ।
ਜੀ।
ਉਹ ਮੋਟਰਸਾਈਕਲ ਵੀ ਨਾਲ ਲੈ ਕੇ ਆਏ ਆ ਅਸੀਂ, ਸਾਡੇ ਸਾਰੇ ਸੇਵਾਦਾਰ ਆਏ ਨੇ। ਇਹ ਜਦੋਂ ਲੰਗਰ ਲੱਗਦਾ ਹੈ ਨਾ ਜੀ ਇੱਥੇ, ਫਿਰ ਉਹ ਭੀੜ ਬੜੀ ਹੋ ਜਾਂਦੀ। ਫਿਰ ਇਹ ਸੀਖਾਂ, ਛੇ ਸੀਖਾਂ ਨੇ ਜੀ, ਉੱਥੇ ਬੰਦੇ ਭਰੀ ਜਾਂਦੇ ਨੇ, ਸੀਖਾਂ ਫੜੀ ਜਾਂਦੇ ਨੇ, ਸੱਤ ਜਣੇ ਫੜੀ ਜਾਂਦੇ, ਸੱਤ ਅੱਠ ਜਣੇ ਸੀਖਾਂ ਭਰੀ ਜਾਂਦੇ ਨੇ, ਦੋ ਜਣੇ ਅਸੀਂ ਕਟਿੰਗ ਕਰੀ ਜਾਂਦੇ, ਉੱਥੇ ਸੁੱਟੀ ਜਾਂਦੇ ਆ ਜੀ।
ਹਾਂ
ਫਿਰ ਸਾਡੇ ਜਿਹੜੇ ਪੱਤਰ ਨੇ ਨਾ ਸਾਰੇ, ਅੱਜ ਅਸੀਂ ਇਹਨਾਂ ਚੋਂ ਦੋ ਸੌ ਪੱਤਰ ਉਹ ਅਸੀਂ ਇੱਥੇ ਉੱਥੇ ਸੁੱਟਤਾ ਟੋਏ ਦੇ ਵਿੱਚ, ਜਿਹਦੀ ਖਾਦ ਬਣ ਜਾਣੀ ਹੈ। ਤੇ ਵੀਹ ਹਜ਼ਾਰ ਪ੍ਰਾਣੀ ਪ੍ਰਸ਼ਾਦਾ ਛਕ ਗਿਆ ਜੀ ਇਹ ਦੋ ਦਿਨ ਦੇ ਵਿੱਚ ਇੱਥੇ। ਉਹ ਫਿਰ ਇਹ ਪੱਤਰ ਇਹ ਇਹ ਤੇ ਜਿਵੇਂ ਅੰਮ੍ਰਿਤਸਰ
ਠੀਕ ਹੈ। ਇਹ ਇਹ ਕਿਉਂ ਕਿਉਂਕਿ ਇਹ ਕਿਉਂਕਿ ਉਹ
ਇਹ ਤੁਸੀਂ ਚੁੱਕ ਕੇ ਦੇਖੋ,
ਨਹੀਂ, ਇਹ ਇਹ ਸਿਸਟਮ ਨਾ ਬਣੇ ਨਾ ਜੀ, ਤੇ ਇਸ ਤਰ੍ਹਾਂ ਜਦੋਂ ਤੁਸੀਂ ਇਹ ਚ ਪਾਉਣਾ ਹੈ ਨਾ, ਇੱਕ ਤਾਂ ਐ ਨੂੰ ਆਏਗਾ ਨਹੀਂ ਜੀ ਇਹ।
ਹਾਂ ਹੂੰ ਬਿਲਕੁਲ ਮੈਂ ਉਹ ਉਹ
ਜੇ ਇਹਨੂੰ ਇਸ ਤਰ੍ਹਾਂ ਰੱਖੋਗੇ ਤੇ ਐ ਨੂੰ ਮੂੰਹ ਨੂੰ ਆ ਜਾਂਦਾ ਜੀ। ਇਹ ਇਹ ਰੱਖਣ ਦਾ ਤਰੀਕਾ ਜੀ ਇਸ ਤਰੀਕੇ ਰੱਖਣਾ ਇਹਨੂੰ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਸਰ ਦੁਬਾਰਾ ਕਰਕੇ ਦਿਖਾਇਓ ਕਿਉਂਕਿ ਇਹ ਵੀ ਬੜੀ ਜ਼ਰੂਰੀ ਚੀਜ਼ ਹੈ।
ਆਹ ਵੇਖੋ, ਜਦੋਂ ਇਹਨੂੰ ਰੱਖਣਾ ਹੈ ਨਾ, ਇਹਨੂੰ ਜਦੋਂ ਇਹ ਤੇ ਉੱਤੇ ਪਾਉਣਾ ਹੈ, ਇਹ ਐ ਨੂੰ ਨਹੀਂ ਜੀ ਆਏਗਾ।
ਹੂੰ
ਤੇ ਜੇ ਇਹਨੂੰ ਐਸ ਨੂੰ ਰੱਖੋਗੇ, ਉੱਤੇ ਪਾਓਗੇ ਤੇ ਐ ਨੂੰ ਆ ਜਾਏਗਾ, ਮੂੰਹ ਤੇ ਵੱਜੇਗਾ ਜੀ।
ਬਿਲਕੁਲ ਬਿਲਕੁਲ। ਹੂੰ ਇਹ ਧਿਆਨ ਰੱਖਣ ਦੀ ਲੋੜ ਹੈ।
ਆਹ ਦੇਖੋ,
ਬਿਲਕੁਲ ਬਿਲਕੁਲ।
ਇਹ ਜਿੱਦਾਂ
ਮੈਂ ਦੱਸਦਾ, ਇਹ ਛੱਡੋ, ਇੱਕ ਮਿੰਟ ਛੱਡੋ।
ਇਹਨੂੰ
ਜੇ ਤਾਂ ਇਹ ਪਾਉਣੇ ਨਾ ਇਹਨੂੰ ਏਦਾਂ ਕਰਕੇ ਐ ਨੂੰ ਇਹ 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 ਇੱਧਰ ਨੂੰ ਨਹੀਂ ਜੀ ਆਏਗਾ।
ਹਾਂਜੀ, ਠੀਕ ਹੈ।
ਜੇ ਇਹਨੂੰ ਪਾਵਾਂਗੇ ਐਸ ਨੂੰ ਤੇ ਇਹ ਐਸ ਨੂੰ ਖਾ ਸਕਦਾ ਕਿਸੇ ਤਰੀਕੇ ਵੀ।
ਸੱਟ ਲੱਗ ਸਕਦੀ।
ਹੂੰ, ਇਹ ਇਹ ਧਿਆਨ ਰੱਖਣ ਦੀ ਲੋੜ ਹੈ।
ਹਾਂ, ਇਹ ਧਿਆਨ ਰੱਖਣ ਦੀ ਜ਼ਰੂਰਤ ਹੈ, ਇੰਨਾ ਜ਼ਰੂਰਤ ਇਹਦਾ ਜੀ।
ਠੀਕ ਹੈ ਜੀ। ਇਹ ਜਿਹੜੇ ਪੱਤਲਾਂ ਨੇ, ਇਹ ਪੱਤੇ ਤੋਂ ਬਣੀਆਂ ਹੁੰਦੀਆਂ ਨੇ, organic ਨੇ ਇਹ। ਔਰ ਹੁਣ ਇਹਨਾਂ ਸਾਰੀਆਂ ਪੱਤਲਾਂ ਨੂੰ ਦਬਾਇਆ ਜਾਵੇਗਾ ਜੀ।
ਨਹੀਂ, ਫਿਲਹਾਲ ਦਬਾਇਆ ਜਾਏਗਾ ਇੱਥੇ।
ਠੀਕ ਹੈ, ਔਰ ਖਾਦ ਬਣ ਜੇਗੀ ਇਹਦੀ।
ਇਹਦੀ ਖਾਦ ਆਟੋਮੈਟਿਕ ਖਾਦ ਬਣ ਜਾਣੀ ਜਦੋਂ ਇਹ ਦੱਬਤਾ ਇਹਨਾਂ ਨੇ, ਇਹ 'ਚ ਪਾਣੀ ਪੂਣੀ ਪਾਣਾ ਇਹਨਾਂ ਨੇ, ਇਹਦੀ ਖਾਦ ਨਾਲ ਗਲ ਜਾਣਾ ਜੀ, ਖਾਦ ਬਣ ਜਾਏਗੀ ਜੀ।
ਹੂੰ ਹਾਂ ਹਾਂ।
ਬਹੁਤ ਨੇਚਰਲ ਖਾਦ ਬਣੇਗੀ ਜਿਹਨੂੰ ਕਿਹਾ ਜਾਂਦਾ ਜੀ।
ਔਰ ਇਹਨਾਂ ਪੱਤਲਾਂ ਦੇ ਨਾਲ ਜਿਹੜੀ ਜੂਠ ਵੀ ਲੱਗੀ ਹੋਈ ਆ, ਉਹ ਵੀ ਉਸ ਖਾਦ ਦਾ ਹੀ
ਉਹ ਸਾਰੀ ਸਾਗ ਜਿਹੜੀ ਸਬਜ਼ੀ ਸੁਬਜੀ ਲੱਗੀ ਸਾਰੀ ਖਾਦ ਚ ਬਣ ਜਾਏਗੀ, ਕਨਵਰਟ ਹੋ ਜਾਏਗੀ ਜੀ।
ਖਾਦ ਬਣ ਜੇਗੀ ਔਰ ਬੜੀ ਬਾਕਮਾਲ ਖਾਦ ਬਣੇਗੀ, ਕਿਉਂਕਿ ਕਿਉਂਕਿ ਇਸ ਖਾਦ ਦੇ ਵਿੱਚ ਹਲਦੀ ਵੀ ਰਲ ਜਾਣੀ ਹੈ।
ਕਨਵਰਟ ਹੋ ਜਾਏਗੀ, ਸਾਰੀ ਖਾਦ ਚ ਕਨਵਰਟ ਹੋ ਜਾਣੀ ਜੀ ਉਹਨੇ
ਜਿਹੜੀ
ਸਾਰਾ ਕੁਝ ਹੀ,
ਸਾਰਾ।
ਜਿਹੜੀ ਸਬਜ਼ੀ ਦੇ ਵਿੱਚ ਹਲਦੀ ਲੱਗੀ ਹੋਈ ਹੈ, ਦਾਲਾਂ ਲੱਗੀਆਂ ਹੋਈਆਂ
ਸਬਜ਼ੀਆਂ, ਦਾਲਾਂ, ਜੋ ਸਾਰਾ ਕੁਝ ਇਹ ਚ ਮਿਕਸ ਹੋ ਜਾਣਾ ਜੀ।
ਜੀ।
ਵੈਸੇ ਮੈਕਸੀਮਮ ਜੋ ਫੂਡ ਲੋਕੀ ਛੱਡਦੇ ਆ, ਜੋ ਖਾਣਾ ਛੱਡਦੇ ਆ ਨਾ, ਉਹ ਅਸੀਂ ਝਾੜ ਲਿਆ ਜਾਂਦਾ। ਤੁਸੀਂ ਵੇਖੋਗੇ ਇੱਥੋਂ ਇਹਨੇ ਲਾਗੇ ਆ ਕੇ ਦੇਖੋਗੇ ਨਾ, ਤੇ ਇਹ ਸਾਰਾ ਜੋ ਬਚਿਆ ਖੁਚਿਆ ਚੀਜ਼ਾਂ, ਦਾਲ ਸਬਜ਼ੀ ਜੋ ਵੀ ਥੋੜ੍ਹੀ ਬਹੁਤੀ, ਉਹ ਅਸੀਂ ਝਾੜ ਉਹ ਸਾਰਾ ਥੋੜ੍ਹਾ ਜਿਹਾ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਇੱਧਰ ਵੀ ਡਰਮ ਪਏ ਆ, ਬਿਲਕੁਲ ਇੱਧਰ ਵੀ ਡਰਮ ਪਏ ਆ, ਝਾੜ ਲਏ ਜਾਂਦੇ ਆ ਉਹ। ਫਿਰ ਉਹ ਜਾਨਵਰਾਂ ਨੂੰ ਪਾਇਆ ਜਾਵੇਗਾ ਜੀ।
ਨਹੀਂ, ਇਹ ਵੈਸੇ ਤੇ ਅਸੀਂ ਸਾਰਾ ਦਬਾਉਂਦੇ ਆ ਉੱਥੇ ਪਿੰਗਲਵਾੜੇ। ਜੇ ਅੰਮ੍ਰਿਤਸਰ ਹੋਵੇ ਤੇ ਅਸੀਂ ਪਿੰਗਲਵਾੜੇ ਜਿਹੜਾ ਮਾਨਾ ਵਾਲੇ ਇਹਨਾਂ ਦਾ ਹੈਗਾ ਵਾ ਪਲਾਂਟ ਲੱਗਾ ਹੋਇਆ organic ਖਾਦ ਦਾ, ਇੱਕ ਫਾਰਮ ਹਾਊਸ ਆ ਪਿੰਗਲਵਾੜੇ ਦਾ, ਅਸੀਂ ਉੱਥੇ ਦੇ ਦਈਦਾ।
ਅੱਛਾ ਜੀ। ਹੂੰ।
ਉਹ ਉੱਥੇ ਕੀ ਗੋਹੇ ਦੇ ਥੱਲੇ ਇਹਨਾਂ ਨੂੰ ਨਾ ਦਬਾ ਦਿੰਦੇ ਆ, ਛੇ ਮਹੀਨੇ ਸਾਲ ਦੇ ਵਿੱਚ ਫਿਰ ਉਹ ਖਾਦ ਬਣ ਜਾਂਦੀ, ਉਹ ਖੇਤਾਂ 'ਚ ਪਾਉਂਦੇ ਆ। ਉਹ ਕੋਈ ਦਵਾਈ ਨਹੀਂ ਛਿੜਕਦੇ,
ਔਰ ਕੋਈ ਖਾਦ ਬਾਹਰ ਬਾਜ਼ਾਰ ਤੋਂ ਨਹੀਂ ਖਰੀਦਦੇ?
ਨਹੀਂ ਖਰੀਦਦੇ ਉਹ ਵੀ, ਉਹ ਕੋਈ ਨਹੀਂ ਖਰੀਦਦੇ।
ਅੱਛਾ ਜੀ।
ਉਹ ਸਾਰੀ ਉਹ organic ਖੇਤੀ ਕਰ ਸਾਰੇ ਕਰਦੇ ਆ ਜੀ।
ਔਰ ਕਿਸ ਤਰੀਕੇ ਦੀ ਖੇਤੀ ਹੁੰਦੀ ਹੈ ਜੀ ਇਹਦੇ ਨਾਲ?
ਉਹ ਗੰਨਾ ਵੀ ਲਾਉਂਦੇ ਆ ਇਹਦੇ ਨਾਲ, ਚੌਲ ਵੀ, ਬਾਸਮਤੀ ਵੀ, ਹਲਦੀ ਵੀ, ਕਾਫੀ ਸਬਜ਼ੀਆਂ ਲਾਉਂਦੇ ਆ।
ਅੱਛਾ ਜੀ। ਔਰ ਪੈਦਾਵਾਰ ਚੰਗੀ ਹੁੰਦੀ ਹੈ?
ਉਹ ਸਾਰੀ ਬਹੁਤ ਵਧੀਆ ਜੀ, ਸਾਰਿਆਂ ਨਾਲੋਂ ਵਧੀਆ ਤੇ ਹੈਲਦੀ। ਖਾਣ ਦੇ ਵਿੱਚ ਸਿਹਤ ਨੂੰ ਪੂਰਾ ਧਿਆਨ ਰੱਖਿਆ ਜਾਂਦਾ। ਸਾਡਾ ਮੇਨ ਮਕਸਦ ਵਾਤਾਵਰਨ ਦੀ ਸਾਂਭ ਸੰਭਾਲ ਦਾ ਹੈਗਾ।
ਔਰ ਇਹੀ ਅਸੀਂ ਲੋਕ ਇਹਨੂੰ ਕੂੜਾ ਕਬਾੜ ਸਮਝ ਕੇ ਵੇਸਟ ਕਰ ਦਿੰਦੇ ਆ, ਗੇਰ ਦਿੰਦੇ ਆ, ਜਿਹਦੇ ਨਾਲ ਲੋਕੀ ਵੀ ਜਿਹੜੇ ਨੇ ਕਈ ਵਾਰੀ ਲੰਗਰ ਜਿਹੜੇ ਨੇ ਸੜਕਾਂ ਦੇ ਉੱਤੇ ਲੱਗੇ ਹੁੰਦੇ ਆ, ਫਿਰ ਲੋਕੀ ਆਮ ਰਾਹਗੀਰ ਵੀ ਪਰੇਸ਼ਾਨ ਹੁੰਦੇ ਆ, ਗੰਦਗੀ ਵੀ ਫੈਲਦੀ ਹੈ, ਮੱਖੀਆਂ ਮੱਛਰ ਵੀ ਫੈਲਦੇ ਆ।
ਜੀ ਜਿੱਥੇ ਲੋਕੀ ਵੇਖੋ, ਲੋਕਾਂ ਦੀ ਅਗਿਆਨਤਾ ਹੈ, ਜਦੋਂ ਲੋਕੀ ਸੜਕਾਂ ਤੇ ਲੰਗਰ ਲਾਉਂਦੇ ਨਾ ਜੀ, ਉਹ ਟ੍ਰੈਫਿਕ ਜਾਮ ਹੋ ਗਈ।
ਹੂੰ ਹੂੰ
ਜੋ ਟ੍ਰੈਫਿਕ ਜਾਮ ਹੋ ਗਈ, ਪਿੱਛੋਂ ਜਿਹੜੀਆਂ ਗੱਡੀਆਂ ਆਈਆਂ ਉਹਨਾਂ ਨੇ ਪੈਟਰੋਲ ਬਲੀ ਜਾਣਾ, ਬਲੀ ਜਾਣਾ, ਪੋਲੂਸ਼ਨ ਬਣ ਜਾਣਾ ਜੀ ਉਹਦੇ 'ਚ, ਤੇ ਗਲਤ ਹੋ ਗਿਆ ਨਾ ਜੀ।
ਹੂੰ। ਤੇ ਉਦੋਂ ਫਿਰ ਅਸੀਂ ਹਾਂ ਫਿਰ ਹੋਰਾਂ ਲਈ ਪਰੇਸ਼ਾਨੀ ਖੜੀ ਕਰ ਦਿੰਦੇ ਆ।
ਸੰਗਤ ਰੋਕ ਦਿੱਤੀ ਜੀ ਅਸੀਂ ਜੀ ਸੜਕ ਤੇ ਜੀ। ਫਿਰ ਅਸੀਂ ਸੜਕ ਤੇ ਜਿਹੜਾ ਜਿੱਦਾਂ ਗੰਦ ਪਾਇਆ ਹੈ ਅਸੀਂ ਛੱਡ ਕੇ ਚੱਲ ਜਾਂਦੇ ਹਾਂ ਜੀ।
ਇੱਕ ਸਾ
ਫਿਰ ਅਸੀਂ
ਹੂੰ।
ਤੇ ਇੱਕ ਸਭ ਤੋਂ ਵੱਡਾ
ਫਿਰ ਅਸੀਂ ਲੱਖ ਲੱਖ ਸਵਾ ਲੱਖ ਰੁਪਇਆ ਲੱਖ ਸਵਾ ਲੱਖ ਰੁਪਇਆ ਅਸੀਂ ਲੰਗਰ ਤੇ ਲਾਵਾਂਗੇ ਤੇ ਦੋ ਚਾਰ ਸੌ ਰੁਪਇਆ ਅਸੀਂ ਕਿਤੇ ਕਿਸੇ ਜਮਾਂਦਾਰ ਨੂੰ ਦੇ ਸਫਾਈ ਨੂੰ ਦੇ ਸਕਦੇ ਜੀ ਅਸੀਂ।
ਸਫਾਈ ਵਾਲੇ ਨੂੰ।
ਇਹ ਤੁਹਾਡੇ ਮਾਈਂਡ ਦੇ ਵਿੱਚ ਕਿੱਦਾਂ ਆਇਆ ਜੀ? ਇਹ ਸ਼ੁਰੂਆਤ ਕਿੱਦਾਂ ਹੋਈ?
ਨਹੀਂ, ਮੈਂ ਸੌਰੀ, ਮਾਫ ਕਰਨਾ ਜੀ, ਮੈਂ ਪਹਿਲਾਂ ਦੱਸਣਾ ਚਾਹੀਦਾ ਹੈਗਾ, ਮੈਂ ਪੰਜਾਬ ਐਂਡ ਸਿੰਧ ਮੈਨੇਜਰ ਰਿਟਾਇਰ ਹੋਇਆ ਜੀ,
ਪੰਜਾਬ ਐਂਡ ਸਿੰਧ ਬੈਂਕ ਤੋਂ ਬਤੌਰ manager ਰਿਟਾਇਰ ਹੋਏ ਤੁਸੀਂ, ਠੀਕ ਹੈ,
as a manager manager retire ਹੋਇਆ ਜੀ। ਤੇ ਹੁਣ ਮੈਂ ਖਾਸ ਚੀਫ ਖਾਲਸਾ ਦੀਵਾਨ ਦੇ ਵਿੱਚ ਐਜ਼ ਏ ਮੈਂਬਰ ਕੰਮ ਕਰ ਰਿਹਾ ਜੀ।
ਠੀਕ ਹੈ।
ਹਾਂ, ਤੇ ਅੱਜ ਐਜ਼ ਏ ਮੈਂਬਰ ਹੋਣ ਦੇ ਖਾਤੇ ਫਿਰ ਮੈਂ ਆਪਣੀ ਟੀਮ ਨਾਲ ਹੀ ਲੈ ਕੇ ਨਾ ਸਾਰਾ ਇਸ ਕੰਮ ਕਰਨ ਆਇਆ ਜੀ। ਤੇ
ਦੇਖੋ ਕਿੰਨੀ ਕਮਾਲ ਦੀ ਗੱਲ ਹੈ, ਨਹੀਂ ਤਾਂ ਜਿਹੜੇ ਅਹੁਦੇਦਾਰ ਹੁੰਦੇ ਆ, ਮੈਂਬਰ ਹੁੰਦੇ ਆ, ਉਹ ਸੱਜ ਧੱਜ ਕੇ ਕੋਟ ਪੈਂਟ ਪਾ ਕੇ ਕੁਰਸੀਆਂ ਤੇ ਹੀ ਬੈਠੇ ਹੁੰਦੇ ਆ।
ਨਹੀਂ ਜੀ, ਮੇਰੇ ਨਾਲ ਫਿਰ ਆ ਵੇਖੋ ਵਕੀਲ ਸਾਹਿਬ ਮੇਰੇ ਨਾਲ ਲੱਗੇ ਨੇ, ਪੜ੍ਹੇ ਲਿਖੇ ਐਮ ਏ ਪਾਸ ਨੇ ਜੀ। ਆਹ ਸਵੇਰ ਦੇ ਵੀ ਕੰਮ ਕਰ ਸਾਰੇ ਲਿਬੜੇ ਹੋਏ ਨੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਬਿਲਕੁਲ ਸੇ ਅਸਲੀ ਤਾਂ ਸੇਵਾਦਾਰ ਗੁਰੂ ਨਾਨਕ ਦੇ ਤੁਹਾਡੇ ਵਰਗੇ ਸਿੱਖ ਨੇ।
ਸਵੇਰ ਮੇਰਾ ਸਵੇਰ ਤੋਂ ਲੱਗੇ ਹੋਏ ਜੀ।
ਬੇਸ਼ੱਕ ਅਹੁਦਾ ਤੁਹਾਡੇ ਕੋਲ ਹੈਗਾ, ਪਰ ਦੇਖੋ ਕਿੰਨੀ ਨਿਮਰਤਾ ਦੇ ਨਾਲ ਸੇਵਾ ਕਰਾਉਣ ਲੱਗੇ।
ਨਹੀਂ ਜੀ, ਮੇਰੇ ਨਾਲ ਵੇਖੋ ਆ ਐਮ ਏ ਪਾਸ ਵਕੀਲ ਸਾਹਿਬ ਨੇ ਜੀ ਇਹ, ਤੇ ਮੇਰੇ ਨਾਲ ਯੂਨੀਵਰਸਿਟੀ ਤੋਂ ਤੇ ਦੋ ਏ ਆਰ ਰਿਟਾਇਰ ਹੋਏ ਨੇ, ਇੱਕ ਫਾਰਮਾ ਕੰਪਨੀ ਤੋਂ ਏਰੀਆ ਮੈਨੇਜਰ ਰਿਟਾਇਰ ਹੋਇਆ ਜੀ, ਤੇ ਆ ਮੇਰਾ ਦੋ ਆ ਮੇਰਾ ਦੋ ਮੁਲਾਜ਼ਮ ਨੇ ਮੇਰੇ ਦਫ਼ਤਰ ਤੇ ਜੀ, ਇਹ ਚੰਗੇ ਉੱਥੇ
ਸਾਰੇ ਅਫਸਰ ਕਲਾਸ, ਇਹ ਚੀਫ ਖਾਲਸਾ ਦੀਵਾਨ ਦੇ ਮੈਂਬਰ
ਚੀਫ ਖਾਲਸਾ ਦੀਵਾਨ ਦੇ।
ਚੀਫ ਖਾਲਸਾ ਦੀਵਾਨ ਦੇ, ਹਾਂਜੀ
ਮੁਲਾਜ਼ਮ
ਠੀਕ ਹੈ ਜੀ,
ਮੁਲਾਜ਼ਮ ਨੇ ਜੀ, ਚੰਗੀ ਅਹੁਦੇ ਤੇ ਨੇ ਜੀ ਇਹ।
ਠੀਕ ਹੈ ਜੀ,
ਉੱਥੇ ਇਹ ਲੱਗਾ ਲਾਇਬ੍ਰੇਰੀ ਨੇ ਤੇ ਇਹ ਉੱਥੇ ਕੰਸਟਰਕਸ਼ਨ ਡਿਪਾਰਟਮੈਂਟ 'ਚ ਹੈ ਜੀ।
ਠੀਕ ਹੈ, ਠੀਕ ਹੈ। ਬਾਈ ਭਾਜੀ ਦਾ ਵੀ ਚਿਹਰਾ ਦਿਖਾ ਦਈਏ।
ਸਾਰੇ ਮੈਂ
ਤੇ ਅਸੀਂ ਸਾਰੇ ਕੋਈ ਚੰਗਾ ਹੀ ਹੈ ਜੀ, ਅਸੀਂ ਨਹੀਂ ਅਸੀਂ ਇਸ ਤਰ੍ਹਾਂ ਵੀ ਫੜ ਕੇ ਬੰਦੇ ਲਿਆਂਦੇ ਨੇ, ਕੋਈ ਅਸੀਂ ਕਿਸੇ ਨੂੰ ਪੈਸਾ ਨਹੀਂ ਦਿੰਦੇ ਜੀ। ਜੀ ਜੀ
ਕਿ ਇੱਥੇ ਦਸ ਹਜ਼ਾਰ ਦੇ ਕਰੀਬ ਸੰਗਤ ਆਈ ਹੋਈ ਹੈ, ਕਿਤੇ ਵੀ ਤੁਹਾਨੂੰ ਮਾੜਾ ਮੋਟਾ ਵੀ ਕੂੜਾ ਨਹੀਂ ਦਿਖੇਗਾ, ਕੋਈ ਪੱਤਲ ਖਿਲਰੀ ਨਹੀਂ ਦਿਖੇਗੀ,
ਹਾਂ ਹਾਂ ਹਾਂ
ਸਾਰਾ ਕੁਝ ਨਾਲ ਹੀ ਇੱਦਾਂ ਇਹਨਾਂ 'ਚ ਆਹ ਵੇਖੋ ਇੱਧਰ ਸਾਰੇ ਕੱਪ
ਕੋਈ ਕੱਪ ਨਹੀਂ ਖਿਲਰਿਆ ਦਿਖੇਗਾ।
ਹਾਂ
ਪੰਜ ਸੱਤ ਹਜ਼ਾਰ ਬੰਦਾ ਲੰਗਰ ਛਕ ਕੇ, ਪੂਰੀ ਦੀ ਪੂਰੀ ਗਰਾਊਂਡ ਹੈ, ਇੱਕ ਕਿਤੇ ਤਿਨਕਾ ਨਹੀਂ ਹੋਏਗਾ।
ਹਾਂ।
ਜਿੱਥੇ ਵੀ ਕਿਤੇ ਕੋਈ ਕੱਪ ਵੀ ਹੈਗਾ, ਕੁਛ ਵੀ ਹੈਗਾ, ਉੱਥੇ ਅਸੀਂ ਆਪਣੇ ਪੈਕਟ ਲਾਏ ਹੋਏ ਆ, ਉੱਥੋਂ ਇਕੱਠੇ ਕਰਕੇ ਇੱਕ ਜਗ੍ਹਾ ਤੇ ਸਮੇਟਦੇ ਆ।
ਤੇ ਜਿੱਦਾਂ ਤੁਸੀਂ ਕਿਹਾ, ਬਿਲਕੁਲ ਪਿੱਛੇ ਤੁਸੀਂ ਪੱਤਲਾਂ ਦੇਖ ਰਹੇ ਹੋ, ਅੰਦਾਜ਼ਾ ਨਹੀਂ ਅਸੀਂ ਲਾ ਸਕਦੇ ਕਿੰਨੀ ਛੋਟੀ ਜਿਹੀ ਜਗ੍ਹਾ ਦੇ ਵਿੱਚ ਤੁਸੀਂ ਸਾਰਾ ਕੁਝ ਸਮੇਟ ਲਿਆ ਇੱਥੇ।
ਇਹ ਤਕਰੀਬਨ ਸੱਤ ਅੱਠ ਹਜ਼ਾਰ ਪੱਤਲ।
ਨਹੀਂ ਤਾਂ ਨਹੀਂ ਤਾਂ ਮੈਨੂੰ ਪਤਾ ਅਸੀਂ ਰਾਤ ਵੀ ਆਏ ਹਾਂ ਔਰ ਜਿੰਨੀ ਇੱਥੇ ਸੰਗਤ ਆਈ ਹੋਈ ਹੈ, ਕਿਉਂਕਿ ਬਾਬਾ ਜੀ ਪ੍ਰਬੰਧ ਕਰ ਰਹੇ ਸੀ, ਅਸੀਂ ਉਹਨਾਂ ਦਾ ਉਹਨਾਂ ਦੇ ਨਾਲ ਵੀ ਇੰਟਰਵਿਊ ਕੀਤਾ ਸੀ ਔਰ ਇੱਥੇ ਕਹਿ ਲਓ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ।
ਬਿਲਕੁਲ ਵੀਹ ਹਜ਼ਾਰ ਪੱਤਲ,
ਤੇ ਇਹ ਇਸ ਇਹ ਇਸ ਵਕਤ ਤੱਕ ਹੁਣ ਲੰਗਰ ਛਕ ਕੇ ਹਟੀ ਹੈ ਸਾਰੀ ਸੰਗਤ, ਤਾਂ ਇਸ ਜਗ੍ਹਾ ਦਾ ਹੁਣ ਬੁਰਾ ਹਾਲ ਹੋ ਹੋਇਆ ਹੋਣਾ ਚਾਹੀਦਾ ਸੀ ਜੇ ਪਹਿਲੇ ਦੇ ਮੁਤਾਬਕ ਅਸੀਂ ਚੱਲਦੇ।
ਅਸੀਂ ਛੱਤੀ ਇਹੋ ਜਿਹੇ ਪੈਕਟ ਲੈ ਕੇ ਆਏ ਆ ਜੀ, ਬੋਰੇ ਇਹੋ ਜਿਹੇ
ਵੱਡੇ ਬੋਰੇ,
ਅੱਛਾ ਜੀ, ਛੱਤੀ ਬੋਰੇ ਇਹੋ ਜਿਹੇ।
ਛੱਤੀ ਬੋਰੇ ਲੈ ਕੇ ਆਏ ਆ, ਤੇ ਇਸ ਵੇਲੇ ਸਾਡੇ ਤਾਂ ਮੇਰਾ ਖਿਆਲ ਕੋਈ ਸਤਾਰਾਂ ਅਠਾਰਾਂ ਲੱਗ ਗਏ ਜੀ ਸਾਡੇ ਜੀ।
ਠੀਕ ਹੈ,
ਅੱਧੇ ਬੋਰੇ ਲੱਗ ਗਏ
ਇਹ ਸਾਰੇ ਭਰਤੇ, ਸਾਰੇ ਗੰਦ ਦੇ ਭਰਤੇ, ਕੁਛ ਚੁਕਾਤੇ ਨੇ ਜੀ ਅਸੀਂ ਜੀ ਲੈ ਕੇ ਚੁੱਕ ਕੇ ਜੀ ਇੱਥੋਂ ਜੀ।
ਠੀਕ ਹੈ, ਠੀਕ ਹੈ,
ਬਜਾਏ ਕਿ ਇਹ ਹੁਣ ਜੇ ਖਿੱਲਰ ਜੇ ਤੇ ਤਿੰਨ ਦਿਨ ਨਹੀਂ ਇਕੱਠਾ ਹੋਣਾ ਜੀ, ਇਹ ਨਾਲ ਵਾਲੀ ਚੁੱਕ ਕੇ ਗੰਢ ਮਾਰੀ ਜਾਂਦੇ ਆ, ਚੁੱਕ ਕੇ ਉਹ ਗੱਡੀ ਆਉਂਦੀ ਲੈ ਜਾਂਦੀ ਜੀ।
ਠੀਕ ਹੈ। ਅੱਛਾ, ਇਹ ਇਹ ਫਿਰ ਦਿਮਾਗ 'ਚ ਕਿੱਦਾਂ ਆਇਆ ਜੀ, ਤੁਹਾਡੇ ਜ਼ਿਹਨ 'ਚ ਕਿੱਦਾਂ ਆਇਆ ਵੀ ਇੱਦਾਂ ਹੋਣਾ ਚਾਹੀਦਾ?
ਮੈਂ ਜੀ ਜਿਹੜੀ ਮੇਰੀ ਜਦੋਂ ਮੈਂ ਨੌਕਰੀ ਕਰਨਾ ਹੈ ਨਾ ਜੀ, ਮੈਂ ਜਦੋਂ ਮੇਰੀ ਡਿਊਟੀ ਸੀਗੀ ਜਿੱਥੇ ਫੁਹਾਰੇ ਵਾਲੇ ਚੌਂਕ ਆ ਜੀ ਦਰਬਾਰ ਸਾਹਿਬ ਦੇ ਲਾਗੇ, ਉਦੋਂ ਅਸੀਂ ਸਿੰਘ ਸਾਹਿਬ ਦੇ ਨਾਲ ਕਿਤੇ ਸਮਾਗਮ ਤੇ ਜਾਣਾ, ਜਦੋਂ ਆਉਣਾ ਤਾਂ ਲੰਗਰ ਵਾਲੇ ਲੱਗੇ ਹੋਣੇ ਜੀ, ਸਿੰਘ ਸਾਹਿਬ ਭਾਈ ਰਸੂਲ ਦੇ ਨਾਲ, ਰਣਜੀਤ ਸਿੰਘ ਦੇ ਨਾਲ ਉਹ
ਦਰਬਾਰ ਸਾਹਿਬ ਦੇ ਨਾਲ।
ਅੱਛਾ ਜੀ,
ਲੰਗਰ ਲੱਗੇ ਹੋਣੇ, ਤੇ ਅਸੀਂ ਉਹਨਾਂ ਕਹਿਣਾ ਯਾਰ ਗੰਦ ਬੜਾ ਪਿਆ ਹੈ। ਫਿਰ ਉਹਨਾਂ ਨੇ ਕੋਈ ਅਸੀਂ ਹੌਲੀ ਹੌਲੀ ਕਰਕੇ ਸਲਾਹ ਕਰਦਿਆਂ ਜਾਂਦੇ ਆਉਂਦੇ ਰਹਿਣਾ। ਫਿਰ ਅਸੀਂ ਇੱਕ ਮੋਟਰਸਾਈਕਲ ਤਿਆਰ ਕਰਾਇਆ ਜੀ, ਜਿਹੜਾ ਬਾਹਰ ਖਲੋਤਾ ਹੈ ਮੋਟਰਸਾਈਕਲ ਜਿਹੜਾ ਅਸੀਂ ਬਾਹਰ ਤਿਆਰ ਕਰਾਇਆ ਜੀ।
ਅੱਛਾ ਜੀ, ਅੱਛਾ ਇਹ ਮੋਟਰਸਾਈਕਲ।
ਹਾਂ, ਇਹ ਮੋਟਰਸਾਈਕਲ ਤਿਆਰ ਕਰਾਇਆ ਜੀ।
ਠੀਕ ਹੈ ਜੀ, ਠੀਕ ਹੈ।
ਇਹ ਤਿਆਰ ਕਰਾ ਹਾਂ ਟਰਾਲਾ ਲਾ ਲਿਆ ਜੀ ਇਹਦੇ 'ਚ।
ਪਿੱਛੇ ਪਿੱਛੇ ਟਰਾਲਾ ਲਾ ਲਿਆ ਤੁਸੀਂ।
ਫਿਰ ਫਿਰ ਅਸੀਂ ਮੋਟਰਸਾਈਕਲ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਕਰਕੇ ਝਾੜੂ ਮਾਰਨਾ ਸ਼ੁਰੂ ਕਰਤਾ, ਫਿਰ ਸੀਖਾਂ ਬਣਾਉਣੀਆਂ ਹੌਲੀ ਹੌਲੀ ਕਰਕੇ, ਜਿਉਂ ਜਿਉਂ ਸਾਨੂੰ ਮੁਸ਼ਕਲ ਆਉਂਦੀ ਗਈ ਉਸ ਤਰ੍ਹਾਂ ਉਸ ਤਰ੍ਹਾਂ ਅਸੀਂ ਇਹਨੂੰ ਸਾਂਭਦੇ ਗਏ ਜੀ।
ਠੀਕ ਹੈ, ਠੀਕ ਹੈ।
ਫਿਰ ਹੁਣ ਤੱਕ ਅਸੀਂ ਇਹ ਸੀਖਾਂ ਤੇ ਆ ਗਏ ਹਾਂ ਜੀ।
ਸਟੀਲ ਦੀਆਂ ਸੀਖਾਂ ਤੇ ਇਹ।
ਇਹ ਤੁਸੀਂ ਮੈਨੂੰ ਦੱਸੋ, ਇਹ ਕਿੱਦਾਂ ਬਣਾਏ ਤੁਸੀਂ? ਇਹ ਨੀਚੇ ਸਟੈਂਡ ਲਾਇਆ ਹੋਇਆ ਇਹ ਇਹ ਤੁਸੀਂ ਆਪ ਬਣਵਾਏ ਇਹ ਸਪੈਸ਼ਲੀ?
ਹਾਂਜੀ ਹਾਂਜੀ ਵੀ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਜੀ ਇਹ ਸਲਾਹ ਕਰਦੇ ਗਏ, ਸਲਾਹ ਕਰਦੇ ਗਏ,
ਭੂਆ
ਹਾਂ ਹਾਂ।
ਤੇ ਫਿਰ ਉਹ ਪਿੰਗਲਵਾੜੇ ਭਾਈ ਰਾਜਵੀਰ ਨੇ, ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਤੂੰ ਫਲਾਣੀ ਥਾਂ ਤੇ ਜਾ, ਤੈਨੂੰ ਇਹ ਕਰ ਦੇਣਗੇ।
ਅੱਛਾ ਜੀ। ਅੱਛਾ ਜੀ।
ਫਿਰ ਮੈਂ ਉਹਨਾਂ ਦੇ ਕਹਿਣ ਤੇ ਚਲਾ ਗਿਆ। ਮੈਂ ਇੱਕ ਕਨਸੈਪਟ ਮੈਂ ਦੱਸਿਆ ਉਹਨਾਂ ਨੂੰ। ਇਹ ਇਹ ਇੱਥੋਂ ਤੱਕ ਆਉਣ ਚ ਮੈਨੂੰ ਕੋਈ ਸੱਤ ਸਾਲ ਲੱਗੇ ਜੀ।
ਅੱਛਾ ਜੀ।
ਇੱਥੋਂ ਤੱਕ ਆਉਣ ਚ ਮੈਨੂੰ ਸੱਤ ਸਾਲ ਲੱਗੇ।
ਸੱਤ ਸੱਤ ਸਾਲ ਲੱਗੇ, ਠੀਕ ਹੈ, ਬਿਲਕੁਲ ਲੱਗੇ ਹੋਣੇ ਜੀ, ਲੱਗੇ ਹੋਣੇ, ਕਿਉਂਕਿ ਮੈਂ ਤੁਹਾਨੂੰ ਦੇਖ ਰਿਹਾ ਸੀ, ਹੁਣ ਤੁਸੀਂ ਕਰ ਰਹੇ ਸੀ ਤਾਂ ਤੁਹਾਡੇ ਕੱਪੜੇ ਵੀ ਖਰਾਬ ਨਹੀਂ ਹੋ ਰਹੇ ਸੀ, ਹੱਥ ਵੀ ਖਰਾਬ ਨਹੀਂ ਹੋ ਰਹੇ ਸੀ।
ਨਹੀਂ ਨਹੀਂ, ਕੁਛ ਨਹੀਂ ਜੀ, ਸਾਰਾ ਕੁਝ ਠੀਕ ਹੈ ਜੀ ਸਾਡਾ,
ਹਾਂ
ਆ ਤੁਸੀਂ ਦੇਖੋ ਕੱਲ ਦੇ ਲੱਗੇ ਹੋਏ ਆ
ਸਾਨੂੰ ਕੋਈ ਕੱਲ ਹਾਂ ਸਾਰੇ ਕੱਪੜੇ
ਹਾਂ
ਤੇ ਕੱਲ ਦਾ ਸਿਰਫ ਇੰਨਾ ਕੁ ਫਰਕ ਉਹ ਚਟਨੀ ਕਰਕੇ ਥੋੜਾ ਲੱਗ ਗਿਆ,
ਲਿਬੜੇ ਜੀ।
ਹਾਂ ਹਾਂ।
ਅਦਰਵਾਈਜ਼ ਕੋਈ ਕੱਪੜੇ ਗੰਦੇ ਨਹੀਂ ਹੋਏ।
ਜਿੰਨੇ ਵੀ ਲੰਗਰ ਲਗਾਉਂਦੇ ਨੇ, ਚਾਹੇ ਉਹ ਹਿੰਦੂ ਨੇ, ਕ੍ਰਿਸਚਨ ਨੇ, ਮੁਸਲਮਾਨ ਵੀਰ ਨੇ, ਕੋਈ ਵੀ ਕਿਤੇ ਵੀ ਕੋਈ ਕੰਮ ਹੁੰਦਾ, ਚਾਹੇ ਕੋਈ ਗੌਰਮੈਂਟ ਦਾ ਅਦਾਰਾ ਕੋਈ ਲੰਗਰ ਦਾ ਪ੍ਰਬੰਧ ਕਰੇ, ਜ਼ਰੂਰ ਇਸ ਤਰੀਕੇ ਦਾ ਉਪਰਾਲਾ ਹੋਣਾ ਚਾਹੀਦਾ।
ਬਿਲਕੁਲ।
ਜੀ ਅਸੀਂ ਸਾਡੇ ਅੰਮ੍ਰਿਤਸਰ ਸੀਤਲਾ ਮੰਦਿਰ ਹੈ ਜੀ,
ਸਾਨੂੰ
ਹਾਂਜੀ।
ਮੈਂ ਉੱਥੇ ਦੋ ਵਾਰ ਸੇਵਾ ਕਰ ਆਇਆ ਜੀ।
ਠੀਕ ਹੈ।
ਸੀਤਲਾ ਮੰਦਿਰ ਹਰੇ ਰਾਮ ਇਸਕੌਨ
ਇਸਕੌਨ ਇਸਕੌਨ ਬੜੀ ਵੱਡੀ ਏਜੰਸੀ ਹੈ ਜੀ, ਉਹਨਾਂ ਦੇ ਮੈਂ ਅਹ, ਪੰਜ ਵਾਰ ਕਰ ਆਇਆ ਜੀ, ਤੇ ਦੋ ਵਾਰ ਮੈਨੂੰ ਫਿਰ ਅੱਗੋਂ ਆਰਡਰ ਆ ਗਿਆ ਛੇ ਸੱਤ ਤਰੀਕ ਦਾ ਜੀ।
ਹਾਂਜੀ। ਠੀਕ ਹੈ। ਠੀਕ ਹੈ।
ਮੰਦਿਰ ਆ
ਫ੍ਰੀ ਸੇਵਾ,
ਠੀਕ ਹੈ, ਫ੍ਰੀ ਸੇਵਾ।
ਫਰੀ ਸੇਵਾ ਉੱਥੇ ਵੀ।
ਫ੍ਰੀ
ਤੇ ਸਰਕਾਰ ਵੱਲੋਂ ਕੋਈ ਐਪਰੀਸ਼ੀਏਸ਼ਨ ਮਿਲ ਰਹੀ ਹੈ ਤੁਹਾਨੂੰ? ਤੁਹਾਡੇ ਵਰਗੇ ਬੰਦੇ ਦਾ ਅਵਾਰਡ ਮਿਲਣਾ ਚਾਹੀਦਾ।
ਮਿਲਿਆ ਮਿਲਿਆ।
ਮੈਨੂੰ ਜੀ ਡੀਸੀ ਸਾਹਿਬ ਵੱਲੋਂ ਦੋ ਵਾਰ ਛੱਬੀ ਜਨਵਰੀ ਤੇ ਸਨਮਾਨਿਤ ਕੀਤਾ ਗਿਆ ਜੀ, ਵੀ ਸੋਸ਼ਲ ਵਰਕਰ ਦਾ ਮੈਨੂੰ ਉਹਨਾਂ
ਅੱਛਾ ਜੀ।
ਤੇ ਹੁਣ ਇਹ ਬ੍ਰਾਂਡ ਅੰਬੈਸਡਰ ਨੇ ਅੰਮ੍ਰਿਤਸਰ ਕਾਰਪੋਰੇਸ਼ਨ ਦੇ
ਸਰਟੀਫਿਕੇਟ ਦਿੱਤਾ।
ਅੱਛਾ ਜੀ, ਕੀ ਬਾਤ ਹੈ।
ਹਾਂਜੀ।
ਸਿੰਘ ਸਾਹਿਬ, ਪੂਰਾ ਨਾਮ ਦੱਸੋ ਤੁਸੀਂ।
ਅਵਤਾਰ ਸਿੰਘ ਛੌਟ ਨਾਮ ਮੇਰਾ, ਨਿੱਕਾ ਨਾਂ ਘੁੱਲਾ ਕਰਕੇ ਮਸ਼ਹੂਰ ਹੈ ਜੀ ਮੈਂ। ਹਾਂਜੀ ਹਾਂਜੀ ਜੀ।
ਠੀਕ ਹੈ ਜੀ, ਠੀਕ ਹੈ। ਅਵਤਾਰ ਸਿੰਘ ਜੀ ਘੁੱਲਾ, ਅਵਤਾਰ ਸਿੰਘ ਜੀ ਘੁੱਲਾ ਅੰਮ੍ਰਿਤਸਰ ਤੋਂ ਨੇ ਔਰ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ ਬ੍ਰਾਂਡ ਐਂਬੈਸਡਰ ਨੇ ਸਫਾਈ ਦੇ ਵਿੱਚ।
ਭੁੱਲਾ ਬ੍ਰਾਂਡ ਸਫਾਈ ਦੇ ਵਿੱਚ।
ਕੀ ਬਾਤ ਹੈ ਜੀ।
ਸਾਰਿਆਂ ਨੂੰ ਇੱਕੋ ਹੀ ਮੈਸੇਜ ਆ ਕਿ ਲੰਗਰ ਜਿਹੜੇ ਵੀ ਲਾਉਣਾ ਵਾ ਉਹ ਪੱਤਲਾਂ ਦੇ ਵਿੱਚ ਲਾਉਣਾ, ਇਹ ਵਾਲੇ ਜਿਹੜੇ ਆ ਰੀਸਾਈਕਲ ਹੋ ਜਾਂਦੇ ਆ, ਇਹਦੇ ਇਹਦੀ ਖਾਦ ਬਣ ਜਾਂਦੀ।
ਜੀ
ਜਿਹੜਾ ਪਲਾਸਟਿਕ ਵਰਤਦੇ ਆ ਉਹ ਵੈਸੇ ਵੀ ਸਰਕਾਰ ਵੱਲੋਂ ਵੀ ਬੈਨ ਆ, ਹਾਨੀਕਾਰਕ ਵੀ ਆ, ਸਾਡੀ ਸਿਹਤ ਲਈ ਵੀ ਹਾਨੀਕਾਰਕ ਆ।
ਜੀ।
ਜੇ ਗਰਮ ਚੀਜ਼ ਉਹਦੇ ਤੇ ਖਾਂਦੇ ਆ, ਕੈਂਸਰ, ਕਈ ਤਰ੍ਹਾਂ ਦੀਆਂ ਬਿਮਾਰੀਆਂ ਬਣਦੀਆਂ।
ਬਿਲਕੁਲ ਬਿਲਕੁਲ ਬਿਲਕੁਲ
ਸਾਨੂੰ ਨੇਚਰ ਵੱਲ ਵਾਪਸ ਮੁੜਨਾ ਚਾਹੀਦਾ, ਠੀਕ ਆ, ਉਹਦਾ ਬਹੁਤ ਹੀ ਫਾਇਦਾ ਹੈ।
ਬਿਲਕੁਲ ਜੀ, ਬਿਲਕੁਲ ਬਿਲ ਬਿਲਕੁਲ ਉਹਦੇ ਵਿੱਚ ਖਾਣਾ ਖਾਂਦੇ ਆ, ਉਹ ਵੀ ਹਾਨੀਕਾਰਕ ਹੁੰਦਾ।
ਉਹ ਵੀ ਉਹ ਵੀ ਆ।
ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।